ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਠ, ਨੌਂ ਤੇ ਦਸ ਮਾਰਚ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਸਾਨਾਂ ਦੇ ਲਈ ਕੀ ਅਪਡੇਟ ਹੈ, ਕੀ ਪੱਛਮੀ ਸਿਸਟਮ ਜਿਹੜੇ ਪੰਜਾਬ ਵੱਲ ਆ ਰਹੇ ਨੇ ਉਹਨਾਂ ਦਾ ਪੰਜਾਬ ਦੇ ਉੱਪਰ ਕਿੰਨਾ ਕੁ ਅਸਰ ਹੈ, ਮੀਂਹ ਦੇ ਹਾਲਾਤ ਕਿਵੇਂ ਦੇ ਰਹਿ ਸਕਦੇ ਨੇ, ਕਿਉਂਕਿ ਹੁਣ ਸਵੇਰ ਅਤੇ ਸ਼ਾਮ ਦੀ ਠੰਡ ਦੇਖਣ ਨੂੰ ਮਿਲ ਰਹੀ ਹੈ। ਬੇਸ਼ੱਕ ਮੌਸਮ ਹੁਣ ਸਰਦੀਆਂ ਤੋਂ ਗਰਮੀਆਂ ਵੱਲ ਜਾ ਰਿਹਾ, ਅਜਿਹੇ ਦੇ ਵਿਚਕਾਰ ਹਜੇ ਵੀ ਆਪਾਂ ਠੰਡ ਦਾ ਜ਼ੋਰ ਕਿਤੇ ਨਾ ਕਿਤੇ ਸਵੇਰ ਅਤੇ ਸ਼ਾਮ ਦੇ ਸਮੇਂ ਦੇਖਣ ਨੂੰ ਮਿਲ ਰਿਹਾ, ਕਿਉਂਕਿ ਠੰਡੀਆਂ ਉੱਤਰ ਪੱਛਮੀ ਹਵਾਵਾਂ ਪੰਜਾਬ ਦੇ ਉੱਪਰੋਂ ਲੰਘ ਰਹੀਆਂ ਨੇ, ਜਿਸ ਦੇ ਕਾਰਨ ਪੰਜਾਬ ਦਾ ਮੌਸਮ ਜਿਹੜਾ ਕਾਫੀ ਜ਼ਿਆਦਾ ਪ੍ਰਭਾਵਿਤ ਹੋ ਰਿਹਾ। ਠੰਡੀਆਂ ਹਵਾਵਾਂ ਕਾਰਨ ਜਿਹੜੇ ਕਿ ਹਿਮਾਚਲ ਤੋਂ ਜਾਂ ਫਿਰ ਉੱਤਰੀ ਭਾਰਤ ਤੋਂ ਆਉਂਦੀਆਂ ਨੇ, ਉਸ ਦੇ ਕਾਰਨ ਦਿਨ ਅਤੇ ਰਾਤ ਦੇ ਟੈਂਪਰੇਚਰ ਦੇ ਵਿੱਚ ਹਜੇ ਵੀ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਬੇਸ਼ੱਕ ਦਿਨ ਦੇ ਸਮੇਂ ਕੜਾਕੇ ਧੁੱਪ ਪੈ ਰਹੀ ਹੈ, ਪਰ ਠੰਡੀ ਹਵਾ ਚੱਲਣ ਦੇ ਨਾਲ ਨਾਲ ਮੌਸਮ ਠੰਡਾ ਦੇਖਣ ਨੂੰ ਮਿਲ ਰਿਹਾ ਹੈ। ਅੱਠ, ਨੌਂ ਅਤੇ ਦਸ ਤਰੀਕ ਦੀ ਗੱਲ ਕੀਤੀ ਜਾਵੇ ਤਾਂ ਹਵਾਵਾਂ ਇਸੇ ਤਰੀਕੇ ਨਾਲ ਪੱਛਮੀ ਦਿਸ਼ਾ ਤੋਂ ਚੱਲਣਗੀਆਂ, ਜਿਸ ਦੇ ਕਾਰਨ ਥੋੜ੍ਹੀ ਬਹੁਤੀ ਠੰਡ ਦਾ ਅਹਿਸਾਸ ਫੇਰ ਵੀ ਰਹੇਗਾ, ਪਰ ਕੋਈ ਵੱਡੀ ਮੀਂਹ ਵਗੈਰਾ ਦੀ ਹਜੇ ਕੋਈ ਅਪਡੇਟ ਨਹੀਂ ਹੈ, ਕਿਉਂਕਿ ਜਿਹੜੀ ਹਵਾਵਾਂ ਨੇ ਉਹ ਫਿਲਹਾਲ ਹਲਕੇ ਤਰੀਕੇ ਨਾਲ ਚੱਲ ਰਹੀਆਂ ਨੇ। ਪੱਛਮੀ ਸਿਸਟਮ ਜਿਹੜੇ ਨੇ ਉਹ ਕਾਫੀ ਜ਼ਿਆਦਾ ਦੂਰ ਨੇ ਪੰਜਾਬ ਤੋਂ ਹਲੇ, ਇਹਨਾਂ ਨੂੰ ਆਉਣ ਨੂੰ ਹਜੇ ਲਗਭਗ ਪੰਜ ਤੋਂ ਸੱਤ ਦਿਨ ਲੱਗ ਜਾਣਗੇ, ਜੋ ਕਿ ਤੁਹਾਨੂੰ ਦੱਸਿਆ ਸੀ ਕਿ ਤੇਰਾਂ ਤੋਂ ਲੈ ਕੇ ਪੰਦਰਾਂ ਤਰੀਕ ਦੇ ਵਿੱਚ ਇਸ ਦੀ ਇੱਕ ਨਵੀਂ ਅਪਡੇਟ ਆ ਰਹੀ ਹੈ ਕਿ ਮੀਂਹ ਦੇ ਹਾਲਾਤ ਪੰਜਾਬ ਦੇ ਵਿੱਚ ਬਣ ਸਕਦੇ ਨੇ। ਗੱਲ ਕੀਤੀ ਜਾਵੇ ਤਾਂ ਹਵਾ ਦੀ ਗਤੀ ਥੋੜ੍ਹੀ ਜਿਹੀ ਘਟਦੀ ਹੋਈ ਦਿਖਾਈ ਦੇਵੇਗੀ, ਕਿਉਂਕਿ ਹੁਣ ਦਸ ਤਰੀਕ ਤੋਂ ਬਾਅਦ ਪੂਰਬ ਤੋਂ ਹਵਾਵਾਂ ਚੱਲਣੀਆਂ ਸ਼ੁਰੂ ਹੋ ਜਾਣਗੀਆਂ, ਕਿਉਂਕਿ ਪੱਛਮੀ ਹਵਾ ਜਦੋਂ ਪਹਿਲਾਂ ਚੱਲ ਰਹੀ ਸੀ ਤਾਂ ਪੰਜ ਤਰੀਕ ਤੱਕ ਕਾਫੀ ਕੜਾਕੇਦਾਰ ਅਤੇ ਤੇਜ਼ ਹਵਾਵਾਂ ਚੱਲੀਆਂ ਨੇ। ਹਵਾ ਦੀ ਗਤੀ ਜਿਹੜੀ ਆ ਉਹ ਵੀਹ ਕਿਲੋਮੀਟਰ ਪ੍ਰਤੀ ਘੰਟਾ ਤੱਕ ਪਹੁੰਚ ਗਈ ਸੀ, ਪਰ ਜਿਹੜੀ ਹੁਣ ਹਵਾਵਾਂ ਨੇ ਇਹ ਥੋੜ੍ਹੀ ਜਿਹੀ ਘੱਟ ਹਵਾ ਗਤੀ ਨਾਲ ਚੱਲਣਗੀਆਂ, ਲਗਭਗ ਪੰਜ ਸੱਤ ਕਿਲੋਮੀਟਰ ਪ੍ਰਤੀ ਘੰਟਾ ਦੀ ਹਵਾਵਾਂ ਨਾਲ, ਜਿਸ ਦੇ ਕਾਰਨ ਅਸੀਂ ਕਿਸਾਨਾਂ ਨੂੰ ਥੋੜ੍ਹਾ ਜਿਹਾ ਸੁਚੇਤ ਕਰਾਂਗੇ, ਜਿਹੜੇ ਇਲਾਕਿਆਂ ਵਿੱਚ ਖੇਤਾਂ ਨੂੰ ਪਾਣੀ ਵਗੈਰਾ ਲਗਾਉਣਾ ਵੀ ਹੈ ਤਾਂ ਦੇਖ ਸਮਝ ਕੇ ਲਗਾਇਓ, ਕਿਉਂਕਿ ਹਵਾ ਦੀ ਗਤੀ ਨਾਲ ਕਿਤੇ ਨਾ ਕਿਤੇ ਕਣਕ ਦੀ ਫਸਲ ਦਾ ਨੁਕਸਾਨ ਹੋ ਸਕਦਾ ਹੈ। ਫਿਲਹਾਲ ਉੱਦਾਂ ਅਗਰ ਗੱਲ ਕੀਤੀ ਜਾਵੇ ਤਾਂ ਸਪਰੇਅ ਵਗੈਰਾ ਜਿਹੜੇ ਕਰ ਰਹੇ ਨੇ ਕਣਕ, ਕਿਉਂਕਿ ਇਸ ਸਮੇਂ ਪੀਲੀ ਪੁੰਗੀ ਅਤੇ ਤੇਲੇ ਦੀ ਸਪਰੇਅ ਕਣਕ ਦੇ ਉੱਪਰ ਹੋਣ ਵਾਲੀ ਹੈ, ਤਾਂ ਉਹ ਉਹਨਾਂ ਵਾਸਤੇ ਮੌਸਮ ਅਨੁਕੂਲ ਬਣਿਆ ਹੋਇਆ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਤੁਸੀਂ ਵਧੀਆ ਤਰੀਕੇ ਨਾਲ ਸਪਰੇਅ ਵਗੈਰਾ ਕਰ ਸਕਦੇ ਹੋ। ਬਾਕੀ ਕੋਈ ਨਵੀਂ ਅਪਡੇਟ ਆਵੇਗੀ ਚੈਨਲ ਦੇ ਉੱਪਰ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ ਕਮੈਂਟ ਕਰਕੇ ਦੱਸ ਦਿਓ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਅਗਲੇ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ ਜੀ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।